ਭਾਰਤੀ ਜਨਤਾ ਪਾਰਟੀ ਦੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ ਨੇ ਆਉਣ ਵਾਲੀ ਲੁਧਿਆਣਾ ਪੱਛਮੀ ਉਪਚੋਣ ਲਈ ਭਾਜਪਾ ਦੇ ਉਮੀਦਵਾਰ ਜੀਵਨ ਗੁਪਤਾ ਨਾਲ ਮੁਲਾਕਾਤ ਕੀਤੀ ਅਤੇ ਵੋਟਰਾਂ ਨੂੰ ਆਮ ਆਦਮੀ ਪਾਰਟੀ ਸਰਕਾਰ ਦੇ ਨਾਟਕੀ ਕੰਮਾਂ ਦਾ ਪਰਦਾਫਾਸ਼ ਕਰਨ ਦਾ ਸੱਦਾ ਦਿੱਤਾ। ਤਰੁਣ ਚੁੱਘ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਨਿਸ਼ਾਨਾ ਸਾਧਦਿਆਂ ਹੋਇਆਂ ਉਹਨਾਂ ਨੂੰ ਅਰਵਿੰਦ ਕੇਜਰੀਵਾਲ ਅਤੇ ਉਹਨਾਂ ਦੇ ਅਸਫਲ ਜ਼ਮਾਨਤ ਤੇ ਬੰਦ ਸਾਥੀਆਂ ਦੇ ਹੱਥਾਂ ਦੀ ਕਠਪੁਤਲੀ ਦੱਸਿਆ।
ਨਾ ਹੀ ਕਿਸਾਨਾਂ ਦਾ ਕਰਜ਼ ਮਾਫ ਹੋਇਆ, ਨਾ ਵਪਾਰੀਆਂ ਨੂੰ ਰਾਹਤ ਮਿਲੀ, ਨਾ ਹਰ ਘਰ ਨੌਕਰੀ ਦਾ ਵਾਅਦਾ ਪੂਰਾ ਹੋਇਆ। ਪੂਰੀ ਤਰ੍ਹਾਂ ਫੇਲ ਸਰਕਾਰ ਹੈ। ਔਰ ਮੈਂ ਅੱਜ ਪੁੱਛਣਾ ਚਾਹਨਾ ਭਗਵੰਤ ਮਾਨ ਸਾਹਿਬ ਨੂੰ, ਯੁੱਧ ਨਸ਼ਿਆਂ ਦੇ ਵਿਰੁੱਧ ਕੱਲ੍ਹ ਔਰ ਤੁਹਾਡੇ ਦੁਆਰਾ ਦਿੱਤੀ ਗਈ ਡੈਡਲਾਈਨ ਦਾ ਆਖਰੀ ਦਿਨ ਸੀ। ਅੱਜ ਵੀ ਪੰਜਾਬ ਦੇ ਅੰਦਰ ਲੋਕ ਮਰ ਰਹੇ ਹੈ। ਇਹ ਕੇਵਲ ਫਰਜ਼ੀ ਕੰਪੇਨ ਸੀ ਜਾਂ ਸੁਰਖੀਆਂ ਬਟੋਰਨ ਵਾਸਤੇ ਕੰਪੇਨ ਸੀ? ਅਸੀਂ ਜਨਤਾ 'ਚ ਜਾਵਾਂਗੇ ਔਰ ਇਸ ਫਰਜ਼ੀ, ਨੌਸਿਖੀਆ, ਨਲਾਇਕ ਸਰਕਾਰ ਦੀਆਂ ਗਲਤੀਆਂ ਜਨਤਾ 'ਚ ਰੱਖਾਂਗੇ। ਕਾਂਗਰਸ ਕਿਤੇ ਦੌੜ 'ਚ ਨਹੀਂ ਹੈਗੀ। ਮੁਕਾਬਲਾ ਮਿਸਟਰ ਅਰੋੜਾ ਔਰ ਜੀਵਨ ਗੁਪਤਾ ਦੇ ਵਿੱਚ ਹੈ, ਕਿਉਂਕਿ ਜਿਹੜੇ ਪਹਿਲੇ ਹੀ ਜ਼ਮਾਨਤ 'ਚ, ਭ੍ਰਸ਼ਟਾਚਾਰ ਦੀ ਜ਼ਮਾਨਤਾਂ ਤੇ ਛੁੱਟ ਕੇ ਆਏ ਹੋਏ ਨੇ, ਉਹ ਕੀ ਅਕਸ ਦੇ ਪਾਣਗੇ? ਇਹਨਾਂ ਸੇ ਸਰਕਾਰ ਲੁੱਟ ਦਾ ਸਾਧਨ ਹੈ। ਅਸੀਂ ਲੁਧਿਆਣਾ ਲੁੱਟੇ ਨਹੀਂ ਦੇਣਾ। ਲੁਧਿਆਣਾ ਨੂੰ ਜੀਵਨ ਗੁਪਤਾ ਵਰਗਾ ਇੱਕ ਸਮਝਦਾਰ, ਪਰਿਪੱਕਵ ਨੇਤਾ ਦੇਣਾ।